ਫਿਰਮੀ ਨੂੰ ਆ ਜਾਓ ਕੰਮ ਆ ਇੱਥੇ ਨੂੰ। ਠੀਕ ਆ, ਠੀਕ ਬਈ, ਫੜੀ ਮਾੜਾ ਜਿਹਾ। ਇੱਧਰ ਆ ਪੁੱਤ, ਉਰੇ ਆ, ਆ ਜਾ, ਆ ਜਾ ਇੱਧਰ।
ਗ੍ਰਾਂਟ ਆਈ
ਦਸ ਲੱਖ ਇਕਵੰਜਾ ਹਜ਼ਾਰ ਦੀ, ਦਸ ਲੱਖ ਇਕਵੰਜਾ ਹਜ਼ਾਰ, ਸੱਤ ਸੱਤ ਲੱਖ ਇਕਵੰਜਾ ਹਜ਼ਾਰ।
ਪਹਿਲਾਂ ਕਦੇ ਵੀਹ ਸਾਲਾਂ ਚ ਆਈ ਇੰਨੀ ਗ੍ਰਾਂਟ?
ਨਹੀਂ ਸਰ, ਕਮਰੇ ਹੁਣੇ ਆਈਆਂ ਕਮਰੇ।
ਆਈ ਹੈ ਕਦੇ? ਹਜ਼ਾਰਾਂ 'ਚ ਹੀ ਆਈ ਹੋਊ, ਲੱਖਾਂ 'ਚ ਕਦੇ ਨਹੀਂ ਆਈ। ਇਹ ਆਮ ਪਾਰਟੀ ਆਈ ਹੈ ਤਾਂ ਲੱਖਾਂ 'ਚ ਗ੍ਰਾਂਟਾਂ ਆਉਣੀਆਂ।
ਸਰ ਸਾਡੇ ਨਾਲ ਤਾਂ ਪਹਿਲਾਂ ਵੀ ਧੋਖਾ ਹੁੰਦਾ ਰਿਹਾ ਆਪਣੇ ਆਪ ਚਮਕੌਰ ਹਲਕੇ ਨਾਲ, ਉੱਧਰ ਵਾਧੂ ਆਉਂਦੀ ਜੀ ਆਨੰਦਪੁਰ ਦੇ ਉੱਪਰ, ਆਹ ਸਾਡੇ ਨਾਲ ਹੁਣੇ ਆਉਣ ਲੱਗੀ ਤੁਹਾਡੇ। ਆ ਜਾਓ ਜੀ।
ਕਿਉਂਕਿ ਜਿਹੜੇ ਸਾਡੇ ਪ੍ਰਾਹੁਣੇ ਹੈ, ਉਹਨਾਂ ਦਾ ਹੀ ਜ਼ਿਆਦਾ ਮਸਲਾ ਹੈ ਜੀ, ਹੋਰ ਕੋਈ ਐਡਾ ਮਸਲਾ ਨਹੀਂ ਹੈ। ਉਹਨਾਂ ਦੀ ਜਿਹੜੀ ਪਰਮਿਸ਼ਨ ਹੈ, ਉਹ ਤੁਹਾਡੇ ਵੱਲੋਂ ਦਿੱਤੀ ਹੋਈ ਹੈ, ਉਹ ਆਪਾਂ ਬੈਠ ਕੇ ਵਿਚਾਰ।
ਵਧੀਆ ਗੱਲ ਲੱਗੀ ਸਰ। ਤਕਰੀਬਨ ਕੋਈ ਸਕੂਲ ਮੇਰਾ ਐਸਾ ਨਹੀਂ ਹੋਏਗਾ ਵੀ ਜਿਹਦੇ ਵਿੱਚ ਕੋਈ ਇੱਦਾਂ ਦੀ ਕਮੀ ਹੋਏਗੀ। ਜੇਕਰ ਕੋਈ ਇੱਦਾਂ ਦੀ ਰਹਿ ਗਿਆ ਤਾਂ ਹੋ ਸਕਦਾ ਉਹ ਸਾਡੀ ਆਪਣੀ ਵੀ ਕੁਆਲਿਟੀ ਹੋਵੇ। ਤੇ ਸਰ, ਬਾਕੀ ਬਹੁਤ ਵਧੀਆ ਲੱਗਿਆ ਜੀ ਕਿ ਮੈਂ ਆਪਣੀਆਂ ਭੈਣਾਂ ਬੈਠੇ ਨੇ, ਮੇਰੇ ਭਰਾ ਵੀ ਬੈਠੇ ਨੇ, ਮੈਂ ਇੱਕ ਰਿਕੁਐਸਟ ਕਰਨੀ ਚਾਹਾਂਗੀ ਕਿ ਸਕੂਲਾਂ ਦੇ ਵਿੱਚ ਹੁਣ ਉਹ ਪਹਿਲਾਂ ਵਾਲਾ ਕੰਮ ਬਿਲਕੁਲ ਨਹੀਂ ਹੈਗਾ। ਹੁਣ ਬੱਚੇ ਤੁਸੀਂ ਦੇਖਿਆ ਸਮਾਰਟ ਬੋਰਡ ਵੀ ਆ ਚੁੱਕੇ ਨੇਗੇ ਤੇ ਬਹੁਤ ਮਿਹਨਤੀ ਸਟਾਫ ਹੈ ਇੱਥੇ ਕਕਰਾਲੀ ਸਕੂਲ ਦੇ ਵਿੱਚ, ਕਹਿੰਦੇ ਬਹੁਤ ਵੱਡਾ ਪਿੰਡ ਹੈਗਾ। ਮੈਂ ਰਿਕੁਐਸਟ ਕਰਾਂਗੀ ਕਿ ਆਪਣੇ ਬੱਚਿਆਂ ਦਾ ਦਾਖਲਾ ਵੀ ਇੱਥੇ ਵੱਧ।
ਕਹਿੰਦੇ ਵੀ ਐਮਐਲਏ ਸਾਹਿਬ ਨੇ ਤੁਹਾਨੂੰ ਦਿੱਤਾ ਗਿਆ ਹੈ ਸੱਤ ਲੱਖ ਇਕਵੰਜਾ ਹਜ਼ਾਰ ਦੀ ਜਿਹੜੀ ਗ੍ਰਾਂਟ ਹੈ, ਉਹ ਆਪਣੇ ਸਕੂਲ ਨੂੰ ਭਾਈ ਪਹੁੰਚੀ ਹੈ। ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਭਾਈ ਜਿਹੜੇ ਵੀਰ ਰੋਕਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰੀ ਹੈ, ਕਿਉਂਕਿ ਉਹ ਕਹਿੰਦੇ ਸਾਡੇ ਸਕੂਲ ਵਾਸਤੇ ਦਿੱਤਾ ਗਿਆ ਹੈ। ਪਤਾ ਮੈਨੂੰ ਵੀ ਨਹੀਂ ਤਾਂ ਵੀ ਸਾਢੇ ਸੱਤ ਲੱਖ ਦੀ ਜਿਹੜੀ ਗ੍ਰਾਂਟ ਪਹੁੰਚੀ ਹੋਈ ਹੈ, ਸਾਨੂੰ ਵੀ ਹੁਣੇ ਪਤਾ ਲੱਗਿਆ ਹੈ। ਸੋ ਭਾਈ ਮੈਂ ਸਾਰੇ ਹੀ ਨਗਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿੰਨੇ ਵੀ ਪਹੁੰਚੇ ਭਾਈ ਤੁਸੀਂ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਹੈ, ਕਿਉਂਕਿ ਐਮਐਲਏ ਸਾਹਿਬ ਨੇ ਗਾਹਾਂ ਜਾਣਾ ਵੀ ਆਪਾਂ ਗੱਲਾਂ ਕਰਨ ਨੂੰ ਤਾਂ ਬਹੁਤ ਹੁੰਦੀਆਂ।